ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਧਰਮਿੰਦਰ ਭਾਜੀ ਦੇ ਉਸ ਪੀਰੀਅਡ ਦੀ, ਜਿਹੜੇ ਪੀਰੀਅਡ ਨੇ ਹਮੇਸ਼ਾ ਉਹਨਾਂ ਨੂੰ ਸ਼ਰਮਸਾਰ ਕੀਤਾ ਤੇ ਹਮੇਸ਼ਾ ਉਹਨਾਂ ਨੂੰ ਜ਼ਲਾਲਤ ਉਹਨਾਂ ਦੇ ਪੱਲੇ ਪਈ ਆ। ਉਹ ਪੀਰੀਅਡ ਸੀ 2002 ਦਾ ਪੀਰੀਅਡ, ਜਦੋਂ ਉਹਨਾਂ ਨੇ ਇਲੈਕਸ਼ਨ ਲੜਿਆ ਸੀ ਤੇ ਉਦੋਂ ਉਹਨਾਂ ਨੂੰ ਕਿਹਨੇ ਇਸ ਪੋਲਿਟਿਕਸ ਵਿੱਚ ਆਉਣ ਲਈ ਜ਼ੋਰ ਲਾਇਆ ਸੀ ਜਾਂ ਕਿਹਨਾਂ ਨੇ ਉਹਨਾਂ ਨੂੰ ਮਨਾਇਆ ਸੀ ਔਰ ਕੀ ਕੀ ਗੱਲਾਂ ਹੋਈਆਂ ਸੀ। ਉਦੋਂ ਉਹ ਇਹ ਵੀ ਪੁੱਛਿਆ ਗਿਆ ਸੀ ਧਰਮਿੰਦਰ ਤੋਂ, ਜਦੋਂ ਪੋਲਿਟਿਕਸ ਚੋਂ ਬਾਹਰ ਆ ਗਏ ਸੀ ਤਾਂ ਉਦੋਂ ਉਹਨਾਂ ਕੋਲ ਇਹ ਵੀ ਪੁੱਛਿਆ ਗਿਆ ਸੀ ਤੇ ਉਹਨਾਂ ਦਾ ਜਿਹੜਾ ਲੜਕਾ ਆ, ਉਹਦੇ ਸਨੀ ਦਿਓਲ ਦੀਆਂ ਵੀ ਆਉਣ ਦੀਆਂ ਪੋਲਿਟਿਕਸ ਵਿੱਚ ਗੱਲਾਂ ਹੋ ਰਹੀਆਂ ਨੇ। ਤਾਂ ਉਦੋਂ ਧਰਮਿੰਦਰ ਨੇ ਇਹ ਗੱਲ ਕਹੀ ਸੀ, ਜੇ ਸਨੀ ਦਿਓਲ ਪੋਲਿਟਿਕਸ ਵਿੱਚ ਆਇਆ ਤਾਂ ਮੈਂ ਉਹਨੂੰ ਕੁੱਟੂੰਗਾ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਹੋਣ ਦੇ ਬਾਵਜੂਦ ਵੀ ਧਰਮਿੰਦਰ ਪੋਲਿਟਿਕਸ ਵਿੱਚ ਵੀ ਆਏ, ਸਨੀ ਦਿਓਲ ਵੀ ਪੋਲਿਟਿਕਸ ਵਿੱਚ ਆਏ ਤੇ ਬਾਅਦ 'ਚ ਉਹਨਾਂ ਨੂੰ ਉਹੀ ਰਿਜ਼ਲਟ ਮਿਲਿਆ ਜਿਹੜਾ ਉਹਨਾਂ ਨੇ ਐਕਸਪੈਕਟ ਕੀਤਾ ਹੋਇਆ ਸੀ, ਕਿਉਂਕਿ ਉਹ ਪਹਿਲਾਂ ਤੋਂ ਕਹਿੰਦੇ ਆਉਂਦੇ ਸੀ, "It's a game of scoundrels." ਉਹਨਾਂ ਨੇ ਖੁਦ ਵੀ ਉਸ ਬੰਦੇ ਨੂੰ ਕਿਹਾ ਸੀ ਜਿਹੜਾ ਉਹਨਾਂ ਨੂੰ ਘਰੇ ਉਹਨਾਂ ਦੇ ਮਨਾਉਣ ਲਈ ਆਇਆ ਸੀ ਕਿ ਬਈ ਤੁਹਾਨੂੰ ਪੋਲਿਟਿਕਸ ਵਿੱਚ ਆਉਣਾ ਚਾਹੀਦਾ। ਤਾਂ ਇਹ ਸਾਰੀਆਂ ਗੱਲਾਂ, ਇਹ ਸਾਰਾ ਕੁਝ ਹੋਇਆ ਸੀ ਤੇ ਉਦੋਂ ਉਹ ਪੰਜਾਬ ਵਿੱਚ ਖੜਨਾ ਚਾਹੁੰਦੇ ਸੀ ਜਾਂ ਪੰਜਾਬ ਵਿੱਚ ਉਹਨਾਂ ਨੂੰ ਖੜਨ ਲਈ ਮਤਲਬ ਮਨਾਇਆ ਜਾ ਰਿਹਾ ਸੀ। ਪੰਜਾਬ ਵਿੱਚ ਕਿਉਂ ਨਹੀਂ ਸੀ ਖੜੇ ਪੋਲਿਟਿਕਸ ਵਿੱਚ? ਤਾਂ ਆਪਾਂ ਅੱਜ ਉਸੇ ਮੁੱਦੇ ਦੇ ਉੱਤੇ ਗੱਲ ਕਰਾਂਗੇ ਕਿ ਧਰਮਿੰਦਰ ਉਸ ਟਾਈਮ ਆਪਣੇ ਪੰਜਾਬ ਵਿੱਚ ਕਿਉਂ ਨਹੀਂ ਪੋਲਿਟਿਕਸ ਵਾਸਤੇ ਸਟੈਂਡ ਹੋਏ ਤੇ ਬੀਕਾਨੇਰ 'ਚ ਜਾ ਕੇ ਕਿਉਂ ਖੜੇ ਹੋਏ ਤੇ ਉਸ ਪੀਰੀਅਡ ਵਿੱਚ ਉਸ ਪੋਲਿਟਿਕਸ ਵਿੱਚ ਆਉਣ ਲਈ ਰਾਜੀ ਕਿਵੇਂ ਹੋਏ? ਸਭ ਤੋਂ ਵੱਡਾ ਕੁਐਸਚਨ ਇਹ ਆ। ਠੀਕ ਆ ਜੀ, ਉਸ ਤੋਂ ਬਾਅਦ ਫਿਰ ਸਨੀ ਦਿਓਲ ਵੀ। ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਅੱਜ ਆਪਾਂ ਧਰਮਿੰਦਰ ਤੇ ਸਨੀ ਦਿਓਲ ਦੇ ਉਸ ਡਾਰਕ ਪੀਰੀਅਡ ਦੀ ਗੱਲ ਕਰਾਂਗੇ ਜਿਹੜਾ ਹਮੇਸ਼ਾ ਉਹਨਾਂ ਨੂੰ ਸਾਰੀ ਜ਼ਿੰਦਗੀ ਦੇ ਵਿੱਚ ਤੰਗ ਕਰਦਾ ਰਿਹਾ। ਠੀਕ ਆ ਦੋਸਤੋ, ਸ਼ੁਰੂ ਕਰਦੇ ਹਾਂ। ਪਹਿਲਾਂ ਦੱਸ ਦਵਾਂ ਤੁਹਾਨੂੰ, ਵੀਡੀਓ ਮੈਨੂੰ ਛੇਤੀ ਛੇਤੀ ਤਾਂ ਬਣਾਉਣੀ ਪੈ ਰਹੀ ਹੈ, ਥੋੜਾ ਛੇਤੀ ਮੈਂ ਤਾਂ ਬੋਲਦਾ ਪਿਆ ਕਿਉਂਕਿ ਬਾਹਰ ਛਬੀਲਾਂ ਲੱਗੀਆਂ ਹੋਈਆਂ ਤੇ ਉਹਨਾਂ ਵਿੱਚ ਮਾਈਕ ਦੀਆਂ ਸਾਊਂਡ ਦੀਆਂ ਆਵਾਜ਼ਾਂ ਆ ਰਹੀਆਂ ਨੇ, ਤਾਂ ਕਰਕੇ ਮੈਂ ਥੋੜਾ ਜਿਹਾ ਫਾਸਟ ਹੋ ਕੇ ਗੱਲਾਂ ਕਰੀ। ਚਲੋ ਆਪਾਂ ਗੱਲ ਕਰਦੇ ਹਾਂ ਧਰਮਿੰਦਰ ਭਾਜੀ ਦੇ ਬਾਰੇ। ਉਸ ਸਮੇਂ ਧਰਮਿੰਦਰ ਉਹਨਾਂ ਨੇ ਖੁਦ ਆਪਣੇ ਇੱਕ ਇੰਟਰਵਿਊ ਵਿੱਚ ਦੱਸਿਆ ਸੀਗਾ ਕਿ ਵੀ ਮੈਂ ਉਸ ਟਾਈਮ ਇਮੋਸ਼ਨਲ ਬਲੈਕਮੇਲ ਹੋ ਗਿਆ। ਇਮੋਸ਼ਨਲ ਬਲੈਕਮੇਲ ਐਦਾਂ ਹੋ ਗਏ ਕਿ ਉਦੋਂ ਉਸ ਸਮੇਂ ਬੀਜੇਪੀ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਅਟਲ ਬਿਹਾਰੀ ਵਾਜਪਾਈ ਜੀ ਧਰਮਿੰਦਰ ਨਾਲ ਮੀਟਿੰਗ ਕਰਨ ਲਈ ਆਏ ਸੀਗੇ। ਉਹਨਾਂ ਨੇ ਧਰਮਿੰਦਰ ਨੂੰ ਆ ਕੇ ਕਿਹਾ ਵੀ ਤੁਹਾਨੂੰ ਇਸ ਗੇਮ 'ਚ ਆਉਣਾ ਚਾਹੀਦਾ। ਧਰਮਿੰਦਰ ਉੱਤੋਂ ਵਾਜਪਾਈ ਸਾਹਿਬ ਨੂੰ ਕਹਿੰਦੇ ਆ ਕਿ ਮੈਂ ਜੋ ਪੜ੍ਹਿਆ ਆ ਵੀ ਮੈਂ ਬਿਲਕੁਲ ਨਹੀਂ ਆਉਣਾ ਚਾਹੁੰਦਾ, ਜੋ ਪੋਲਿਟਿਕਸ ਬਾਰੇ ਪੜ੍ਹਿਆ ਹੋਇਆ, ਮੈਂ ਪੋਲਿਟਿਕਸ ਬਾਰੇ ਪੜ੍ਹਿਆ ਹੋਇਆ, it's game of scoundrels, ਤਾਂ ਵੀ ਇਹ ਗੰਦੇ ਬੰਦਿਆਂ ਦੀ ਗੇਮ ਆ, ਵੀ ਮੈਂ ਇਸ ਗੇਮ 'ਚ ਆਉਣਾ ਨਹੀਂ ਚਾਹੁੰਦਾ। ਉਸ ਤੋਂ ਬਾਅਦ ਵਾਜਪਾਈ ਸਾਹਿਬ ਧਰਮਿੰਦਰ ਨੂੰ ਕਹਿੰਦੇ ਨੇ ਵੀ ਜੇਕਰ ਚੰਗੇ ਬੰਦੇ ਇਸ ਗੇਮ ਵਿੱਚ ਨਹੀਂ ਆਉਣਗੇ ਤਾਂ ਫਿਰ ਇਹਦਾ ਸੁਧਾਰ ਕਿਵੇਂ ਹੋਊਗਾ? ਧਰਮਿੰਦਰ ਖੁਦ ਕਹਿੰਦੇ ਨੇ ਕਿ ਵੀ ਜਦੋਂ ਉਸ ਇੱਕ ਲਾਈਨ ਨੇ, ਮੈਂ ਪਤਾ ਨਹੀਂ ਕਿਵੇਂ ਉਹ ਲਾਈਨ ਸੁਣ ਕੇ ਮੈਂ ਮੂਰਖ ਬਣ ਗਿਆ, ਮੈਂ ਇਮੋਸ਼ਨਲ ਹੋ ਗਿਆ ਤੇ ਮੈਂ ਉਹਨਾਂ ਨੂੰ ਹਾਂ ਕਰ ਬੈਠਿਆ। ਹਾਂ ਕਰਨ ਤੋਂ ਬਾਅਦ ਜਦੋਂ ਵਾਜਪਾਈ ਸਾਹਿਬ ਚਲੇ ਗਏ ਤਾਂ ਉਸ ਤੋਂ ਬਾਅਦ ਉਹ ਕਹਿੰਦੇ, ਧਰਮਿੰਦਰ ਸਾਹਿਬ ਕਹਿੰਦੇ, ਮੈਂ ਬਾਥਰੂਮ ਵਿੱਚ ਚਲਿਆ ਗਿਆ। ਬਾਥਰੂਮ ਚਲੇ ਜਾ ਕੇ ਮੈਂ ਕਹਿੰਦਾ ਰੋਣ ਲੱਗ ਪਿਆ। ਕਹਿੰਦਾ ਫਿਰ ਮੈਂ ਸ਼ੀਸ਼ੇ ਨੂੰ ਦੇਖ ਕੇ ਆਪਣੇ ਆਪ ਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਵੀ ਤੂੰ ਇਸ ਲਈ ਹਾਂ ਕਿਉਂ ਕੀਤੀ ਆ।
ਹਾਂ ਕਰ ਤਾਂ ਦਿੱਤੀ ਹਾਂ। ਕਹਿੰਦਾ ਫਿਰ ਉਸ ਤੋਂ ਬਾਅਦ ਫਿਰ ਵੀ ਮੈਨੂੰ ਫਿਰ ਕਹਿੰਦਾ ਜਦ ਮੈਂ ਪਰਿਵਾਰ ਵਾਲਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਮਾੜਾ ਮੋਟਾ ਆਪਣੇ ਆਪ ਨੂੰ ਤਿਆਰ ਕੀਤਾ ਵੀ ਮੈਂ ਚੰਗੇ ਕੰਮ ਕਰੂੰਗਾ ਤਾਂ ਕਰੂੰਗਾ ਹੀ, ਪਰ ਮਨ ਉਹਨਾਂ ਦਾ ਹੈ ਨਹੀਂ ਸੀਗਾ ਇਸ ਕੰਮ ਦੇ ਵਿੱਚ ਆਉਣ ਲਈ। ਉਸ ਤੋਂ ਬਾਅਦ ਕੀ ਹੁੰਦਾ ਆ, ਉਹ ਤਿਆਰ ਹੁੰਦੇ ਨੇ, ਫਲਾਈਟ ਫੜਨ ਲਈ ਜਾਂਦੇ ਨੇ, ਤਾਂ ਇੱਕ ਵਾਰ ਜਾ ਕੇ ਫਲਾਈਟ ਤੋਂ ਵਾਪਸ ਮੁੜ ਆਉਂਦੇ ਨੇ। ਫਿਰ ਦੂਸਰੀ ਵਾਰ ਤਿਆਰ ਹੁੰਦੇ ਨੇ, ਫਿਰ ਦੂਸਰੀ ਵਾਰ ਉਹਨਾਂ ਨੂੰ ਮਨਾਇਆ ਜਾਂਦਾ, ਪਰੋਸਿਆ ਜਾਂਦਾ ਵੀ ਤੁਸੀਂ ਆਉਣਾ ਚਾਹੀਦਾ, ਆਉਣਾ ਚਾਹੀਦਾ ਤੁਹਾਨੂੰ। ਫਿਰ ਉਹ ਦੂਸਰੀ ਵਾਰ ਤਿਆਰ ਹੁੰਦੇ ਨੇ, ਫਿਰ ਫਲਾਈਟ ਤੋਂ ਜਾ ਕੇ ਵਾਪਸ ਮੁੜ ਜਾਂਦੇ ਨੇ ਵੀ ਨਹੀਂ, ਚੰਗੀ ਲਾਈਨ ਨਹੀਂ ਹੈਗੀ, ਵੀ ਪੋਲਿਟਿਕਸ ਉਹਨਾਂ ਵਾਸਤੇ ਨਹੀਂ ਬਣੀ। ਕਿਉਂਕਿ ਧਰਮਿੰਦਰ ਕਈ ਵਾਰੀ ਕਹਿ ਚੁੱਕੇ ਨੇ ਵੀ ਜਿਹੜੀ ਪੋਲਿਟਿਕਸ ਆ ਉਹ ਜਿਹੜੇ ਐਕਟਰ ਲੋਕ ਨੇ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਐਕਟਰ ਕਾਂਗਰਸ ਦਾ ਵੀ ਆ, ਐਕਟਰ ਦੀਆਂ ਫਿਲਮਾਂ BJP ਵਾਲੇ ਵੀ ਦੇਖਦੇ ਨੇ, ਆਮ ਆਦਮੀ ਵਾਲੇ ਵੀ ਦੇਖਦੇ ਨੇ, ਸਾਰੀਆਂ ਪਾਰਟੀਆਂ ਵਾਲੇ ਦੇਖਦੇ ਨੇ। ਤੇ ਉਹ ਕਹਿੰਦੇ ਨੇ ਵੀ ਪੋਲਿਟਿਕਸ ਵਾਲੇ ਬੰਦੇ ਨੂੰ ਉਹ ਡਿਵਾਈਡ ਹੋ ਜਾਂਦਾ, ਉਹਨੂੰ ਪੋਲਿਟਿਕਸ ਵਿੱਚ ਨਹੀਂ ਜਾਣਾ ਚਾਹੀਦਾ। ਚਲੋ ਆਪਾਂ ਅੱਗੇ ਗੱਲ ਵਧਾਉਂਦੇ ਹਾਂ। ਉਸ ਤੋਂ ਬਾਅਦ ਧਰਮਿੰਦਰ ਜੀ ਚਲੇ ਜਾਂਦੇ ਨੇ ਪੋਲਿਟਿਕਸ, ਉਹਨਾਂ ਨਾਲ ਜਾ ਕੇ ਮੀਟਿੰਗਾਂ ਵਗੈਰਾ ਜਾਣ ਲੱਗ ਪੈਂਦੇ ਨੇ, ਸ਼ੁਰੂ ਹੋ ਜਾਂਦੀ ਹੈ ਕਹਾਣੀ। ਫਿਰ ਕਹਾਣੀ ਆਉਂਦੀ ਆ ਉਹਨਾਂ ਨੂੰ ਖੜਾਉਣਾ ਕਿੱਥੋਂ ਆ, ਕਿਉਂਕਿ ਉਹ ਜ਼ਰੂਰੀ ਚਾਹੁੰਦੇ ਸੀ ਪੰਜਾਬ ਵਿੱਚ ਖੜਾਉਣਾ ਉਹਨੂੰ। ਉਹਨਾਂ ਦਾ ਹੋਮ ਟਾਊਨ ਸੀਗਾ ਲੁਧਿਆਣਾ, ਲੁਧਿਆਣੇ ਤੋਂ ਉਹਨਾਂ ਨੂੰ ਖੜਾਉਣਾ ਚਾਹੁੰਦੇ ਸੀ। ਲੁਧਿਆਣੇ ਤੋਂ ਜਦੋਂ ਉਹਨਾਂ ਨੂੰ ਦੱਸਿਆ ਗਿਆ ਵੀ ਲੁਧਿਆਣੇ ਤੁਹਾਨੂੰ ਖੜ੍ਹਨਾ ਪਊਗਾ, ਉਹਨਾਂ ਨੂੰ ਇੱਕ ਸੀਟ ਦਾ ਮਤਲਬ ਦੱਸ ਦਿੱਤੀ ਗਈ, ਪਰ ਉੱਥੇ ਉਹਨਾਂ ਨੇ ਬੈਕ ਫੁੱਟ 'ਤੇ ਚਲੇ ਗਏ, ਪੈਰ ਪਿੱਛੇ ਖਿੱਚ ਲਏ, ਕਿਉਂਕਿ ਵੀ ਨਹੀਂ, ਉਹ ਉੱਥੇ ਉਹ ਸੀਟ ਦੇ ਵਿੱਚ ਨਹੀਂ ਲੜਨਾ ਚਾਹੁੰਦੇ, ਕਿਉਂਕਿ ਉਹ ਉਹਨਾਂ ਦਾ ਹੋਮ ਟਾਊਨ ਸੀਗਾ। ਉਹਨੂੰ ਐਂ ਲੱਗਿਆ ਵੀ ਜਿਹੜੇ ਬੰਦੇ ਉੱਥੇ ਖੜ੍ਹੇ ਨੇ ਉਹ ਸਾਰੇ ਮੇਰੇ ਫੈਨ ਨੇ, ਮੇਰੇ ਭਰਾ ਨੇ, ਮੇਰੇ ਜਾਣਦੇ ਨੇ, ਮੈਂ ਪੰਜਾਬ ਉੱਥੇ ਨਹੀਂ ਖੜ੍ਹ ਸਕਦਾ। ਫਿਰ ਉਹਨਾਂ ਨੂੰ ਪਟਿਆਲੇ ਤੋਂ ਖੜਾਉਣ ਲਈ ਕਿਹਾ ਗਿਆ। ਪਟਿਆਲੇ ਉਦੋਂ ਆਪਣੇ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦੀ ਵਾਈਫ ਖੜ੍ਹੀ ਸੀਗੀ। ਅਤੇ ਉਸ ਤੋਂ ਬਾਅਦ ਜਦੋਂ ਧਰਮਿੰਦਰ ਨੂੰ ਪਤਾ ਲੱਗਿਆ ਕਿ ਵੀ ਉਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਵਾਈਫ ਦੇ ਨਾਲ ਮਤਲਬ ਯੁੱਧ ਲੜਨਾ ਪਊਗਾ ਜਾਂ ਮੈਚ ਲੜਨਾ ਪਊਗਾ ਇੱਕ ਤਰ੍ਹਾਂ ਦਾ ਪੋਲਿਟਿਕਸ ਦਾ, ਤਾਂ ਉਸ ਤੋਂ ਬਾਅਦ ਉਹਨਾਂ ਨੇ ਫਿਰ ਪੈਰ ਖਿੱਚ ਲਏ ਪਿੱਛੇ। ਉਹਨਾਂ ਨੇ ਕਿਹਾ ਵੀ ਨਹੀਂ ਜੀ, ਮੈਂ ਤਾਂ ਵੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨਾਲ ਮੇਰਾ ਬੜਾ ਪਿਆਰ ਆ, ਉੱਥੇ ਜਿਹੜੇ ਆਪਣੇ ਰਹਿੰਦੇ ਨੇ ਲੁਧਿਆਣੇ ਦੇ ਜਿਹੜੇ ਵੀ ਨੇ ਉਹ ਵੀ ਜੱਟ ਭਰਾ ਨੇ ਮੇਰੇ, ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਕੈਪਟਨ ਅਮਰਿੰਦਰ ਸਿੰਘ ਹੋਣੀ ਨੇ ਉਹ ਵੀ ਮੇਰੇ ਜੱਟ ਭਰਾ ਨੇ। ਅਤੇ ਵੀ ਮੈਂ ਉਸ ਤੋਂ ਬਾਅਦ ਜਦੋਂ ਦੋ ਤਿੰਨ ਸੀਟਾਂ ਦੱਸੀਆਂ ਉਹਨਾਂ ਨੂੰ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਨਾਰਾ ਕਰ ਲਿਆ ਵੀ ਨਹੀਂ, ਮੈਂ ਪੰਜਾਬ 'ਚ ਬਿਲਕੁਲ ਚੋਣ ਨਹੀਂ ਲੜੂੰਗਾ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਰਾਜਸਥਾਨ ਦਾ ਭੇਜਿਆ ਗਿਆ, ਰਾਜਸਥਾਨ ਬਾਰੇ ਗੱਲ ਕਹੀ ਗਈ। ਰਾਜਸਥਾਨ ਦੇ ਵਿੱਚ ਵੀ ਜਿਹੜੇ ਆਪੋਜੀਸ਼ਨ ਸੀਗੇ ਉਹਨਾਂ ਦੇ ਉਹ ਵੀ ਜੱਟ ਸੀਗੇ। ਧਰਮਿੰਦਰ ਫੇਰ ਉੱਥੇ ਪੈਰ ਖਿੱਚ ਲੈਂਦੇ ਵੀ ਇਹ ਵੀ ਮੇਰੇ ਜੱਟ ਭਰਾ ਨੇ ਜੀ, ਮੈਂ ਇਹਨਾਂ ਨਾਲ ਨਹੀਂ ਲੜਦਾ ਹੈਗਾ, ਮੈਂ ਇਹਨਾਂ ਨਾਲ ਮਤਲਬ ਨਹੀਂ ਖੜ੍ਹ ਸਕਦਾ ਇਹਨਾਂ ਦੇ ਬਰਾਬਰ, ਜਾਂ ਮੈਂ ਨਹੀਂ ਖੜ੍ਹਨਾ ਹੈਗਾ। ਉਸ ਤੋਂ ਬਾਅਦ ਕਹਿੰਦੇ ਫਿਰ ਉਹਨਾਂ ਨੂੰ ਜੋ ਦੋ ਤਿੰਨ ਆਪਸ਼ਨਾਂ ਹੋਰ ਦੱਸੀਆਂ ਗਈਆਂ, ਫਿਰ ਉਹਨਾਂ ਨੂੰ ਦੱਸਿਆ ਗਿਆ ਵੀ ਤੁਹਾਨੂੰ ਬੀਕਾਨੇਰ, ਬੀਕਾਨੇਰ ਬਾਰੇ ਧਰਮਿੰਦਰ ਜੀ ਚੰਗੀ ਤਰ੍ਹਾਂ ਜਾਣਦੇ ਨਹੀਂ ਸੀਗੇ। ਉਹਨਾਂ ਨੇ ਕਹਿ ਤਾ ਵੀ ਚਲੋ ਮੈਨੂੰ ਬੀਕਾਨੇਰ ਤੋਂ ਖੜ੍ਹਾ ਦਿਓ। ਬੀਕਾਨੇਰ ਜਿਹੜਾ ਉਹਨਾਂ ਦੇ ਓਪੋਨੈਂਟ ਖੜ੍ਹਾ ਸੀਗਾ ਉਹ ਉਸ ਜਗ੍ਹਾ ਤੋਂ ਕਦੇ ਵੀ ਹਾਰਿਆ ਨਹੀਂ ਸੀਗਾ, ਹਮੇਸ਼ਾ ਜਿੱਤਦਾ ਆਉਂਦਾ ਸੀ। ਔਰ ਉਹਨੇ ਵੀ ਬਾਅਦ 'ਚ ਇਹੀ ਗੱਲ ਕਹੀ ਵੀ ਤੁਸੀਂ ਹਰਾਉਣਾ ਸੀ ਤਾਂ ਮੈਨੂੰ ਆਪੇ ਮੈਨੂੰ ਹਰਾ ਦਿੰਦੇ ਆ ਕੇ, ਤੁਸੀਂ ਮੇਰੇ ਬਰਾਬਰ ਜ਼ਰੂਰ ਜੱਟ ਬਣ ਖੜ੍ਹਨਾ ਸੀ, ਇੱਕ ਜੱਟ ਬਾਹਰੋਂ ਲੈ ਕੇ ਆ ਗਏ ਤੁਸੀਂ ਮੇਰੇ ਵਾਸਤੇ। ਉਹਨਾਂ ਨੇ ਵੀ ਇਹ ਗੱਲ ਦਾ ਬਿਆਨ ਦਿੱਤਾ ਸੀਗਾ। ਅਤੇ ਕਹਿਣ ਦਾ ਮਤਲਬ ਇਹ ਆ ਵੀ ਉਸ ਤੋਂ ਬਾਅਦ ਫਿਰ ਕੀ ਹੁੰਦਾ ਆ, ਧਰਮਿੰਦਰ ਜੋ ਅਸਲ 'ਚ ਸਾਰੀ ਜ਼ਿੰਦਗੀ ਦੇ ਵਿੱਚ ਉਹ ਇੱਕ ਥਾਂ ਤੇ ਐਕਸ਼ਨ ਕਰਦੇ ਨੇ, ਰਿਐਕਸ਼ਨ ਬਾਅਦ ਚ ਮਿਲਦਾ ਰਿਹਾ। ਲੋਕ ਉਹਨਾਂ ਨੂੰ ਸਕਰੀਨ ਤੇ ਦੇਖਦੇ ਰਹੇ ਨੇ। ਜਿਹੜੇ ਕਿ ਧਰਮਿੰਦਰ ਇਹ ਗੱਲ ਕਹਿੰਦੇ ਨੇ "It's a game of scoundrels", ਉਹ ਬਿਲਕੁਲ ਸਹੀ ਗੱਲ ਆ, ਕਿਉਂਕਿ ਰਾਜਨੀਤੀ ਦੇ ਵਿੱਚ ਕਦੇ ਵੀ ਕਦੇ ਵੀ ਤੁਹਾਨੂੰ ਹਮੇਸ਼ਾ ਕ੍ਰਿਟਿਸਾਈਜ਼ ਕੀਤਾ ਜਾਂਦਾ, ਤੁਹਾਨੂੰ ਕਦੇ ਵੀ ਗੁੱਡਵਿਲ ਨਹੀਂ ਮਿਲਦੀ, ਤੁਹਾਨੂੰ ਕਦੇ ਉਤਸ਼ਾਹਿਆ ਨਹੀਂ ਜਾਂਦਾ ਹੈਗਾ, ਕਦੇ ਵੀ ਤੁਹਾਨੂੰ ਪ੍ਰੇਜ਼ ਨਹੀਂ ਕੀਤਾ ਜਾਂਦਾ ਹੈਗਾ, ਹਮੇਸ਼ਾ ਤੁਹਾਨੂੰ ਕ੍ਰਿਟਿਸਾਈਜ਼ ਕੀਤਾ ਜਾਂਦਾ। ਇਹ ਕਲੀਅਰ ਗੱਲ ਆ। ਇਹ ਚਾਹੇ ਤੁਸੀਂ ਜਿੰਨੇ ਮਰਜ਼ੀ ਚੰਗੇ ਕੰਮ ਕਰ ਲਓ, ਇੱਕ ਪੋਲੀਟੀਕਲ ਬੰਦੇ ਦੀ ਇੱਕ ਇਮੇਜ ਬਣੀ ਹੋਈ ਆ ਕਿ ਵੀ ਉਹਨੂੰ ਕ੍ਰਿਟਿਸਾਈਜ਼ ਕੀਤਾ ਜਾਂਦਾ ਹੁੰਦਾ ਆ। ਤੇ ਧਰਮਿੰਦਰ ਦਾ ਕ੍ਰਿਟਿਸਿਜ਼ਮ ਹੋਣਾ ਜ਼ਰੂਰੀ ਸੀਗਾ, ਕਿਉਂਕਿ ਉਹ ਉਨਾ ਨਹੀਂ ਕਰ ਸਕਦੇ ਸੀਗੇ ਜਿੰਨਾ ਉਹਨਾਂ ਨੇ ਫਿਲਮਾਂ ਵਾਸਤੇ ਆਪਣੇ ਅੰਦਰੋਂ ਰੁਚੀ ਦਿਖਾਈ ਸੀਗੀ। ਇਹ ਉਹਨਾਂ ਦੀ ਰੁਚੀ ਨਹੀਂ ਸੀਗੀ। ਉਸ ਤੋਂ ਬਾਅਦ ਉਹਨਾਂ ਨੂੰ ਇਹੀ ਉਸੇ ਇੰਟਰਵਿਊ ਦੇ ਵਿੱਚ ਪੁੱਛਿਆ ਜਾਂਦਾ ਕਿ ਵੀ ਤੁਹਾਨੂੰ ਜਿਹੜਾ ਸਨੀ ਦਿਓਲ ਆ, ਉਹਨਾਂ ਦੀ ਨਿਊਜ਼ ਵੀ ਆ ਰਹੀਆਂ ਨੇ ਵੀ ਉਹ ਵੀ ਪੋਲਿਟਿਕਸ ਵਿੱਚ ਖੜਨ ਲੱਗੇ ਨੇ। ਤਾਂ ਉਸ ਟਾਈਮ ਧਰਮਿੰਦਰ ਨੇ ਫਿਰ ਪੂਰਾ ਸਟੈਂਡ ਲਿੱਤਾ, ਸਟੈਂਡ ਲੈ ਕੇ ਗੱਲ ਕਹੀ, ਨਹੀਂ, ਕਹਿੰਦੇ ਵੀ ਬਿਲਕੁਲ ਨਹੀਂ, ਜੇ ਉਹ ਆਊਗਾ ਤਾਂ ਮੈਂ ਉਹਨੂੰ ਕੁੱਟੂੰਗਾ ਸਨੀ ਦਿਓਲ ਨੂੰ। ਪਰ ਇਹ ਆਪਾਂ ਤੁਸੀਂ ਮੈਂ ਸਾਰੇ ਜਾਣਦੇ ਹਾਂ ਚੰਗੀ ਤਰ੍ਹਾਂ, ਸਨੀ ਦਿਓਲ ਪੋਲਿਟਿਕਸ ਵਿੱਚ ਆ ਗਏ ਸੀਗੇ ਔਰ ਉਹਨਾਂ ਨੂੰ ਪਿਆਰ ਦਿੱਤਾ, ਪਿਆਰ ਦੇ ਕੇ ਪੂਰਾ ਜਿਤਾਇਆ ਵੀ ਆ ਲੋਕਾਂ ਨੇ। ਪਰ ਆਪਾਂ ਨੂੰ ਇਹ ਵੀ ਗੱਲ ਦਾ ਪਤਾ ਆ, ਆਪਾਂ ਪੰਜਾਬ ਦੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਚੰਗੀ ਤਰ੍ਹਾਂ ਵੀ ਸਨੀ ਦਿਓਲ ਜਿੱਦਣ ਇਲੈਕਸ਼ਨ ਖਤਮ ਹੋ ਗਏ ਸੀਗੇ, ਉਸ ਦਿਨ ਤੋਂ ਬਾਅਦ ਕਦੇ ਵੀ ਆਪਣੇ ਏਰੀਏ ਵਿੱਚ ਨਹੀਂ ਦਿਖਾਈ ਦਿੱਤੇ ਜਾਂ ਉਹਨਾਂ ਨੂੰ ਐਦਾਂ ਹੀ ਪ੍ਰੈਜ਼ੈਂਟ ਕੀਤਾ ਗਿਆ। ਹਾਲਾਂਕਿ ਸਨੀ ਦਿਓਲ ਵੀ ਕਹਿੰਦੇ ਨੇ ਵੀ ਮੈਂ ਜਾਂਦਾ ਰਿਹਾ ਆ, ਮੈਂ ਬੈਠਦਾ ਰਿਹਾ ਆ, ਉਦਾਂ ਹੀ ਧਰਮਿੰਦਰ ਕਹਿੰਦੇ ਨੇ। ਪਰ ਅਸਲ 'ਚ ਗੱਲ ਇਹੀ ਆ ਕਿ ਵੀ 6 ਮਹੀਨਿਆਂ 'ਚ ਜਾਂ ਕਿਸੇ ਇੱਕ ਦਿਨ ਇੱਕ ਜਗ੍ਹਾ ਚਲੇ ਜਾਣਾ, ਉਹਨਾਂ ਦੀ ਲਾਈਫ ਸਟਾਈਲ ਹੋਰ ਤਰ੍ਹਾਂ ਦਾ, ਆਪਣਾ ਲਾਈਫ ਸਟਾਈਲ ਹੋਰ ਤਰ੍ਹਾਂ ਦਾ। ਸਾਡਾ ਲਾਈਫ ਸਟਾਈਲ ਇਹ ਆ ਵੀ ਸਾਡੇ ਵਾਸਤੇ ਜਿਹਨੂੰ ਅਸੀਂ ਜਿਤਾਇਆ ਆ, ਸਾਡੇ ਵਾਸਤੇ ਹਰ ਸਮੇਂ ਤਤਪਰ ਰਹੇ। ਸਾਡੇ ਵਾਸਤੇ ਇਹੀ ਆ ਵੀ ਅਸੀਂ ਜਿਹਨੂੰ ਵੋਟ ਦਿੱਤੀ ਆ, ਉਸ ਤੋਂ ਹਰੇਕ ਟਾਈਮ ਡਿਮਾਂਡਿੰਗ ਰਹਿੰਦੇ ਆ ਆਪਾਂ। ਪਰ ਇਹ ਲੋਕ ਹੋਰ ਤਰ੍ਹਾਂ ਦੇ ਨੇ ਥੋੜ੍ਹੇ ਜਿਹੇ, ਇਹਨਾਂ ਲੋਕਾਂ ਨੂੰ ਈਜ਼ੀ ਲਾਈਫ ਜੀਣ ਦੀ ਆਦਤ ਪੈ ਚੁੱਕੀ ਆ। ਇਸ ਕਰਕੇ ਜੇ ਥੋੜ੍ਹਾ ਜਿਹਾ ਵੀ ਕਰ ਦਿੰਦੇ ਨੇ ਕਿਸੇ ਵਾਸਤੇ ਤਾਂ ਬਹੁਤ ਵੱਡੀ ਚੀਜ਼ ਲੱਗਦੀ ਆ। ਤਾਂ ਉਹੀ ਧਰਮਿੰਦਰ ਬਾਰ-ਬਾਰ ਹਰੇਕ ਵਾਰ ਹਰੇਕ ਜਗ੍ਹਾ ਤੇ ਇਹੀ ਕਹਿੰਦੇ ਰਹਿੰਦੇ ਨੇ ਕਿ ਵੀ ਕੋਈ ਜਾ ਕੇ ਜੋ ਮੈਂ ਕੰਮ ਕੀਤੇ ਨੇ ਉਹਨਾਂ ਨੂੰ ਇੱਕ ਵਾਰ ਦਿਖਾ ਦੇਵੇ। ਉਹ ਕੀਤੇ ਹੋਣਗੇ, ਜ਼ਰੂਰ ਕੀਤੇ ਹੋਣਗੇ ਤੁਸੀਂ ਧਰਮਿੰਦਰ ਜੀ, ਇੱਥੇ ਤੁਸੀਂ ਬਿਲਕੁਲ ਸਹੀ ਵੀ ਕੀਤੇ ਹੋਣਗੇ ਤੁਸੀਂ ਕੰਮ, ਪਰ ਉਹ ਸਫੀਸ਼ੀਐਂਟ ਨਹੀਂ ਹੁੰਦੇ ਕੰਮ, ਉਹ ਜ਼ਰੂਰੀ ਨਹੀਂ ਹੁੰਦੇ। ਉਹ ਕੰਮ ਹੋਰ ਬਹੁਤ ਹੁੰਦੇ ਨੇ, ਉੱਥੇ ਹਰ ਟਾਈਮ ਕਰਦੇ ਰਹਿਣਾ ਪੈਂਦਾ ਆ, ਹਰ ਟਾਈਮ ਉੱਥੇ ਵਿੱਚ ਵੜ ਕੇ ਰਹਿਣਾ ਪੈਂਦਾ ਲੋਕਾਂ ਦੇ, ਉਹਨਾਂ ਦੀ ਛੋਟੀ ਛੋਟੀ ਪ੍ਰੋਬਲਮਾਂ, ਕਿਉਂਕਿ ਇੱਕ ਪ੍ਰੋਬਲਮ ਇੱਕ ਦਿਨ ਆਉਂਦੀ ਹੈ, ਦੂਸਰੇ ਦਿਨ ਕੋਈ ਹੋਰ ਨਵੀਂ ਖੜ੍ਹੀ ਹੁੰਦੀ ਆ। ਫਿਰ ਅਗਲੇ ਨੂੰ ਜਿਹੜੀਆਂ ਕੀਤੀਆਂ ਹੁੰਦੀਆਂ ਨੇ ਉਹ ਇੰਨੀ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਅਗਲਾ ਵੱਡੀਆਂ ਪ੍ਰੋਬਲਮਾਂ 'ਚ ਹੋਰ ਖੜ੍ਹਾ ਹੁੰਦਾ। ਇੱਥੇ ਮੈਂ ਇਹ ਗੱਲ ਧਰਮਿੰਦਰ ਉਹਨਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਆ, ਕਿਉਂਕਿ ਇੱਕ ਨਿਰਪੱਖਤਾ ਨਾਲ ਗੱਲ ਕੀਤੀ ਹੋਈ ਸਹੀ ਹੁੰਦੀ ਆ। ਆਪਾਂ ਤੁਹਾਡਾ ਇੱਕ ਨਜ਼ਰੀਆ ਤਾਂ ਦੇਖਦੇ ਹਾਂ। ਜਦੋਂ ਤੁਸੀਂ ਫਿਲਮ ਇੰਡਸਟਰੀ ਵਿੱਚ ਤਤਪਰ ਸੀਗੇ, ਉੱਥੇ ਜਾਣ ਲਈ ਕਾਹਲੇ ਸੀ, ਤਾਂ ਤੁਸੀਂ ਕਿੱਥੋਂ ਜਾ ਕੇ ਕਿੱਥੇ ਖੂਹ ਪੱਟ ਲਿਆ ਸੀਗਾ। ਤਾਂ ਹੁਣ ਦੂਸਰੇ ਪਾਸੇ ਜਦੋਂ ਤੁਸੀਂ ਪੋਲਿਟਿਕਸ ਵਿੱਚ ਤੁਸੀਂ ਖੁਦ ਇੰਟਰਸਟਡ ਹੀ ਨਹੀਂ ਸੀਗੇ, ਤੁਸੀਂ ਆਪਣਾ ਸਿਰ ਵੀ ਭੰਨ ਲਿਆ, ਤੁਸੀਂ ਆਪਣੇ ਆਪ ਨੂੰ ਗਾਲਾਂ ਵੀ ਕੱਢਦੇ ਸੀ ਵੀ ਇਸ ਲਾਈਨ 'ਚ ਨਹੀਂ, ਇਹ ਗੰਦੀ ਲਾਈਨ ਆ, ਵੀ ਸਕਾਊਂਡਰਸ ਦੀ ਲਾਈਨ ਆ, ਫਿਰ ਵੀ ਤੁਸੀਂ ਉੱਥੇ ਗਏ ਉਸ ਲਾਈਨ 'ਚ। ਇਹਦਾ ਮਤਲਬ ਇਹ ਵੀ ਤੁਹਾਡਾ ਮਨ ਨਹੀਂ ਸੀਗਾ ਲਾਈਨ 'ਚ ਜਾਣ ਦਾ। ਤੇ ਉਸ ਤੋਂ ਬਾਅਦ ਸਨੀ ਦਿਓਲ ਵੀ ਇੱਦਾਂ ਹੀ ਆ, ਸਨੀ ਦਿਓਲ ਦਾ ਵੀ ਮਨ ਨਹੀਂ ਸੀਗਾ, ਉਹ ਗਿਆ ਉਸ ਲਾਈਨ ਦੇ ਵਿੱਚ। ਫਿਰ ਉਹ ਖੁਦ ਇਹ ਕਹਿੰਦੇ ਪਏ ਨੇ ਵੀ ਜਿਹੜੇ ਕੁਝ ਵੀ ਹੋ ਰਿਹਾ ਵੀ ਇਹ ਇੱਕ ਸਿਆਸੀ ਗੇਮ ਹੁੰਦੀ ਆ। ਉਹਨਾਂ ਦੇ ਖੁਦ ਦਾ ਬਿਆਨ ਆ ਸਨੀ ਦਿਓਲ ਦਾ ਵੀ, ਜਦੋਂ ਬਾਅਦ 'ਚ ਉਹ ਪੋਲਿਟਿਕਸ ਵਿੱਚੋਂ ਚਲੇ ਗਏ ਸੀ, ਬੈਕਫੁੱਟ ਤੇ ਚਲੇ ਗਏ ਜਾਂ ਖਤਮ ਹੋ ਗਏ ਸੀ ਪੋਲਿਟਿਕਸ 'ਚ, ਕਹਿ ਤਾ ਵੀ ਮੈਂ ਜ਼ਿੰਦਗੀ 'ਚ ਹੁਣ ਕਦੇ ਪੋਲਿਟਿਕਸ ਨਹੀਂ ਖੇਡੂੰਗਾ ਜਾਂ ਨਾ ਆਊਂਗਾ ਮੈਂ ਪੋਲਿਟਿਕਸ ਵਿੱਚ। ਉਸ ਤੋਂ ਬਾਅਦ ਉਹਨਾਂ ਦਾ ਬਿਆਨ ਆਇਆ ਸੀ ਵੀ ਸਾਰਾ ਸਿਆਸੀ ਖੇਲ ਆ, ਜੋ ਸਿਆਸੀ ਲੋਕ ਇਹ ਕਰਦੇ ਨੇ, ਆਮ ਲੋਕ ਨਹੀਂ ਚਾਹੁੰਦੇ ਹੈਗੇ। ਇੱਕ ਫਿਲਮ ਦੀ ਪ੍ਰਮੋਸ਼ਨ ਦੇ ਉੱਤੇ ਉਹਨਾਂ ਨੇ ਇਹ ਗੱਲਾਂ ਕਹੀਆਂ ਸੀਗੀਆਂ। ਤਾਂ ਇਹ ਗੱਲ ਕਹਿਣ ਦਾ ਮਤਲਬ ਇਹੀ ਆ, ਕੁੱਲ ਮਿਲਾ ਕੇ ਗੱਲ ਕਹਿਣ ਦਾ ਮਤਲਬ ਇਹੀ ਆ ਵੀ ਜਿਹੜੀ ਚੀਜ਼ ਬੰਦਾ ਦਿਲੋਂ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ 'ਚ ਕਾਮਯਾਬ ਹੁੰਦਾ। ਜੇ ਕੋਈ ਬੰਦਾ ਪੋਲਿਟਿਕਸ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਖੂਨ 'ਚ ਹੁੰਦੀ ਹੈ ਪੋਲਿਟਿਕਸ, ਤਾਂ ਪੋਲਿਟਿਕਸ 'ਚ ਕਾਮਯਾਬ ਹੁੰਦਾ। ਇਸ ਚੀਜ਼ ਦੇ ਵਿੱਚ ਧਰਮਿੰਦਰ ਔਰ ਸਨੀ ਦਿਓਲ ਕਾਮਯਾਬ ਨਹੀਂ ਹੋਏ, ਕਿਉਂਕਿ ਇਹ ਉਹਨਾਂ ਨੇ ਪੋਲਿਟਿਕਸ ਵਿੱਚ ਦਿਲੋਂ ਨਹੀਂ ਕੀਤੀ ਹੈਗੀ। ਤਾਂ ਲੋਕਾਂ ਨੇ ਤਾਂ ਉੱਦਾਂ ਹੀ ਉਹਨਾਂ ਨੂੰ ਦਿੱਤਾ ਆ, ਰਿਟਰਨ ਦਿੱਤਾ ਸੀਗਾ, ਪਰ ਉਹਨਾਂ ਨੇ ਉਨਾ ਨਹੀਂ ਦਿੱਤਾ ਹੈਗਾ ਜਿੰਨਾ ਦੇਣਾ ਚਾਹੀਦਾ ਸੀ। ਹੋ ਸਕਦਾ ਕੰਮ ਕਰੇ ਹੋਣਗੇ ਉਹਨਾਂ ਨੇ, ਆਪਾਂ ਇਹ ਗੱਲ ਨੂੰ ਡਿਨਾਈ ਨਹੀਂ ਕਰਦੇ, ਜਿੰਨੇ ਕੀਤੇ ਉਹ ਸਫੀਸ਼ੀਐਂਟ ਨਹੀਂ ਹੋਣਗੇ, ਜਾਂ ਲੋਕਾਂ ਦੀਆਂ ਰੋਜ਼-ਰੋਜ਼ ਮਜਬੂਰੀਆਂ ਬਦਲਦੀਆਂ ਰਹਿੰਦੀਆਂ ਨੇ, ਰੋਜ਼-ਰੋਜ਼ ਕੰਮਾਂ ਦਾ ਉਹਨਾਂ ਨੂੰ ਹੋਰ ਗੱਲਾਂ ਦੀ ਲੋੜ ਪੈਂਦੀ ਰਹਿੰਦੀ ਆ। ਤਾਂ ਇਹ ਉਹ ਗੱਲਾਂ ਸੀਗੀਆਂ ਜਿਹੜੀਆਂ ਕਿ ਬੜੇ ਚਿਰ ਤੋਂ ਪਈਆਂ ਸੀ ਮੇਰੇ ਕੋਲ, ਮੇਰੇ ਦਿਮਾਗ ਸੀ, ਮੈਂ ਕਹਿੰਦਾ ਵੀਡੀਓ ਬਣਾਵਾਂ ਕਿ ਧਰਮਿੰਦਰ ਔਰ ਸਨੀ ਦਿਓਲ ਪੋਲਿਟਿਕਸ ਵਿੱਚ ਕਿਉਂ ਆਏ ਸੀਗੇ ਤੇ ਉਹਨਾਂ ਦੇ ਵਾਪਸ ਜਾਣ ਦਾ ਕੀ ਕਾਰਨ ਸੀਗਾ। ਇਹ 'ਚ ਕਲੀਅਰ ਕੱਟ ਆਨਸਰ ਇਹ ਆ ਵੀ ਧਰਮਿੰਦਰ ਇਹ ਗੱਲ ਠੋਕ ਕੇ ਕਹਿੰਦੇ ਨੇ ਵੀ ਮੈਨੂੰ ਇਮੋਸ਼ਨਲ ਐਕਸਪਲੋਇਟ ਕੀਤਾ ਗਿਆ ਆ ਔਰ ਕਈ ਲੋਕ ਮੈਨੂੰ ਹੋਰ ਵੀ ਇਸਤੇਮਾਲ ਕਰ ਚੁੱਕੇ ਨੇ ਤੇ ਮੈਂ ਵੀ ਇਸ ਚੀਜ਼ 'ਚ ਇਸਤੇਮਾਲ ਹੋ ਗਿਆ ਉਹਨਾਂ ਦਾ ਵੀ। ਇੱਕ ਗੱਲ ਇਹ ਵੀ ਕਹਿੰਦੇ ਨੇ, ਨਾਲ ਇਹ ਵੀ ਗੱਲ ਕਹਿੰਦੇ ਨੇ ਕਿ ਵੀ ਜੇ ਤੁਸੀਂ ਮੈਨੂੰ ਇੱਕ ਵਾਰ ਡਿਕਟੇਟਰਸ਼ਿਪ ਦੇ ਦਿਓ, ਮੈਂ ਡਿਕਟੇਟਰਸ਼ਿਪ ਨਾਲ ਸਾਰੇ ਇੰਡੀਆ ਦਾ ਕਾਨੂੰਨ ਆਪਣੇ ਹਿਸਾਬ ਨਾਲ ਸਰਕਾਰ ਚਲਾ ਕੇ ਦਿਖਾਊਂਗਾ। ਤੇ ਆਪਣੇ ਹਿਸਾਬ ਨਾਲ ਕੋਈ ਚਲਾ ਹੀ ਨਹੀਂ ਸਕਦਾ ਜੀ, ਥੋੜ੍ਹਾ ਜਿਹਾ ਫਰਕ ਤਾਂ ਰਹਿੰਦਾ ਹੀ ਆ ਹਰ ਇੱਕ ਗੱਲ ਦਾ। ਇੱਕ ਮੈਂ ਚੀਜ਼ ਤੁਹਾਨੂੰ ਜਾਂਦੇ ਜਾਂਦੇ ਦੱਸ ਦਵਾਂ ਵੀ ਇਹ ਇੰਟਰਵਿਊ ਉਹਨਾਂ ਨੇ 11 ਸਾਲ ਪਹਿਲਾਂ ਦਿੱਤਾ ਸੀ, ਅੱਜ ਤੋਂ 11 ਸਾਲ ਪਹਿਲਾਂ ਦਿੱਤਾ ਸੀ। ਉਹ ਚੈਨਲ ਦਾ ਨਾਮ ਸੀ ਡੇ ਐਂਡ ਨਾਈਟ ਚੈਨਲ, ਤੇ ਉਸ ਚੈਨਲ ਦੇ ਉੱਤੇ ਉਹਨਾਂ ਨੇ ਇਸ ਇੰਟਰਵਿਊ ਨੂੰ ਬਿਊਰਾ, ਜੇਕਰ ਤੁਸੀਂ ਆਪ ਸੁਣਨਾ ਚਾਹੁੰਦੇ ਹੋ ਤਾਂ ਇਸ ਇੰਟਰਵਿਊ ਦਾ ਪੂਰਾ ਬਿਊਰਾ ਤੁਸੀਂ ਉਸ ਚੈਨਲ ਦੇ ਉੱਤੇ ਜਾ ਕੇ ਸੁਣ ਸਕਦੇ ਹੋ। ਸ਼ਾਇਦ YouTube ਤੇ ਪਿਆ ਹੋਵੇ, ਕਿਉਂਕਿ ਮੇਰੇ ਕੋਲ ਤਾਂ ਉਹ ਕਟਿੰਗ ਹੈਗੀ ਆ ਡੇ ਐਂਡ ਨਾਈਟ ਚੈਨਲ ਦੀ, ਮੇਰੇ ਕੋਲ ਤਾਂ ਇੱਕ ਵੀਡੀਓ ਪਈ ਆ, ਕਿਉਂਕਿ ਆਪਾਂ ਹੁਣ ਕਾਪੀਰਾਈਟ ਕਰਕੇ ਇਹਦੇ ਤੇ ਪਾ ਨਹੀਂ ਸਕਦੇ ਹੈਗੇ। 11 ਸਾਲ ਪਹਿਲੇ ਡੇ ਐਂਡ ਨਾਈਟ ਚੈਨਲ ਸੀਗਾ, ਉਹ ਚੈਨਲ ਦੇ ਉੱਤੇ ਧਰਮਿੰਦਰ ਇੱਕ ਫਿਲਮ ਦੀ, ਆਪਣੀ ਪੰਜਾਬੀ ਫਿਲਮ ਮਤਲਬ ਉਹਨਾਂ ਨੇ ਉਸ ਟਾਈਮ ਕੀਤੀ ਸੀ, ਉਹਦੇ ਵਾਸਤੇ ਇੱਕ ਇੰਟਰਵਿਊ ਦੇਣ ਲਈ ਆਏ ਸੀ। ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਇਹ ਸਾਰੀਆਂ ਗੱਲਾਂ ਡਿਟੇਲ ਵਾਈਜ਼ ਦੱਸੀਆਂ ਸੀ ਵੀ ਕਿਵੇਂ ਅਟਲ ਬਿਹਾਰੀ ਵਾਜਪਾਈ ਉਹਨਾਂ ਕੋਲ ਆਏ ਸੀ ਤੇ ਉਹਨਾਂ ਨੇ ਉਹਨਾਂ ਨੂੰ ਇੱਕ ਲਾਈਨ ਦੇ ਉੱਤੇ, ਇੱਕ ਲਾਈਨ ਦੇ ਕਰਕੇ ਉਹ ਇੱਕ ਤਰ੍ਹਾਂ ਨਾਲ ਉਹ ਇਮੋਸ਼ਨਲੀ ਬਲੈਕਮੇਲ ਹੋ ਕੇ ਇਸ ਪੋਲਿਟਿਕਸ ਵਿੱਚ ਆ ਗਏ ਸੀਗੇ। ਠੀਕ ਆ ਦੋਸਤੋ, ਅੱਜ ਦੇ ਲਈ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ।